ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਉਹਨਾਂ ਦਾ ਵੀ ਸਵਾਗਤ ਆ, ਜੀ ਆਇਆਂ ਨੂੰ, ਅਦਾਬ ਆ, ਸਤਿ ਸ੍ਰੀ ਅਕਾਲ ਆ ਦੋਸਤੋ। ਤੇ ਦੋਸਤੋ ਅੱਜ ਫਿਰ ਤੁਹਾਡੇ ਨਾਲ ਇੱਕ ਛੋਟੀ ਜਿਹੀ ਬਛੇਰੀ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਸਾਰੀ ਡਿਟੇਲ ਦਵਾਂਗੇ ਤੁਹਾਨੂੰ ਤੇ ਵੀਡੀਓ ਨੂੰ ਪੂਰੀ ਦੇਖਦੇ ਰਹੋ, ਸਾਰੀ ਡਿਟੇਲ ਲੈ ਲਿਓ। ਛੋਟੇ ਭਾਅ ਦੀ ਬਛੇਰੀ ਹੈ ਤੇ ਛੋਟੀ ਉਮਰ ਦੀ ਬਛੇਰੀ ਹੈ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਲਾਈਨ ਦੀ ਬਛੇਰੀ ਹੈ ਦੋਸਤੋ, ਕਿਹੜੀ ਲਾਈਨ ਦੀ ਹੈ ਸਾਰੀ ਦੱਸਾਂ, ਪੰਜਾਬ ਦੀ ਮਜ਼ਬੂਤ ਲਾਈਨ ਦੀ ਬਛੇਰੀ ਆ, ਸਾਰੀ ਡਿਟੇਲ ਦਿੰਦੇ, ਬਸ ਵੀਡੀਓ ਪੂਰੀ ਦੇਖ ਲਿਓ, ਹੌਸਲਾ ਜਿਹਾ ਕਰਕੇ ਮਿੰਟ ਪੰਜ ਬੈਠੇ ਰਹੋ। ਪੰਜ ਮਿੰਟਾਂ ਨਾਲ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਪਰ ਡਿਟੇਲ ਤੁਹਾਨੂੰ ਪ੍ਰੋਪਰ ਮਿਲ ਜੂ। ਚੀਜ਼ ਤੁਹਾਨੂੰ ਪੂਰੀ ਜ਼ਬਰਦਸਤ ਦਿਖਾ ਦੇਣੀ ਅੱਜ ਆਪਾਂ। ਤੇ ਕਰਦੇ ਹਾਂ ਦੋਸਤੋ ਬੱਚੀ ਬਾਰੇ ਗੱਲਬਾਤ ਸ਼ੁਰੂ। ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟਾਂ ਵਿੱਚ ਬਛੇਰੀ ਬਾਰੇ ਜ਼ਰੂਰ ਦੱਸਿਓ। ਦੋਸਤੋ ਆਹ ਬਛੇਰੀ ਨੂੰ ਤੁਸੀਂ ਆਪਣੇ ਬਲੌਗਾਂ ਵਿੱਚ ਆਮ ਹੀ ਦੇਖਿਆ ਹੋਣਾ, ਨਾਮ ਹੈ ਇਹਦਾ ਸੁੰਦਰਾ, ਨਾਮ ਵਾਂਗੂ ਹੈ ਵੀ ਪੂਰੀ ਸੁੰਦਰ ਆ, ਟੌਪ ਦੀ ਕੁਆਲਿਟੀ ਹੈ ਤੇ ਟੌਪ ਦੀ ਬਲੱਡ ਲਾਈਨ ਆ। ਬਲੱਡ ਲਾਈਨ ਦੀ ਜੇ ਆਪਾਂ ਗੱਲ ਕਰੀਏ, ਬਲੱਡ ਲਾਈਨ ਬਾਰੇ ਦੱਸ ਹੀ ਦਿੰਦਾ, ਦੇਵਲੀ ਬਲੱਡ ਲਾਈਨ ਚੋਂ ਆ ਜੀ। ਦੇਵਲੀ ਬਾਰੇ ਤਾਂ ਨਾਂ ਸੁਣ ਕੇ ਮਜ਼ਬੂਤੀ ਵਾਲਾ ਪੱਖ ਮੂਹਰੇ ਆਇਆ ਹੁਣ, ਪ੍ਰਭਾਤ ਦਾ ਨਾਮ ਮੂਹਰੇ ਆਇਆ ਹੁਣ। ਤੇ ਹਾਂਜੀ ਦੋਸਤੋ, ਪ੍ਰਭਾਤ ਦੀ ਪੋਤੀ ਹੈ ਇਹ, ਗਾਰੰਟੀ ਨਾਲ ਪ੍ਰਭਾਤ ਦੀ ਪੋਤੀ ਹੈ ਤੇ ਜਾਫਰ ਘੋੜੇ ਦੀ ਬੱਚੀ ਆ। ਮਜ਼ਬੂਤੀ ਵਾਲਾ ਪਾਸਾ ਇਹਦਾ ਆਪਦੇ ਪਿਓ ਵਾਲੇ ਖਾਨਦਾਨ ਚੋਂ ਆਇਆ, ਦਾਦੇ ਵਾਲੇ ਪਾਸਿਓਂ ਆਇਆ। ਦਾਦਾ ਤੁਸੀਂ ਇਹਦਾ ਦੇਖਿਆ ਜਿਹਦਾ ਸੁੰਬ ਬਹੁਤ ਵੱਡਾ। ਪ੍ਰਭਾਤ ਇੱਕ ਮਜ਼ਬੂਤੀ ਵਾਲਾ ਥੰਮ ਮੰਨਿਆ ਗਿਆ, ਬਹੁਤ ਵੱਡੇ ਵੱਡੇ ਨਾਮੀ ਘੋੜੇ ਪੈਦਾ ਕੀਤੇ ਆ ਪ੍ਰਭਾਤ ਨੇ, ਉਹਨਾਂ ਵਿੱਚੋਂ ਇੱਕ ਜਾਫਰ ਆ ਤੇ ਜਾਫਰ ਨੇ ਇਹ ਪੈਦਾ ਕੀਤੀ ਆ। ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਮਜ਼ਬੂਤੀ ਤਾਂ ਜ਼ਰੂਰ ਆਈ, ਨਾਲ ਆਏ ਨਹੀਂ ਵੀ ਜੇ ਮਜ਼ਬੂਤੀ ਆਈ ਤਾਂ ਦੁੱਪੜਪਨ ਜਿਹਾ ਆ ਗਿਆ, ਦੁੱਪੜਪਨ ਨਹੀਂ ਆਇਆ। ਜਿੱਥੇ ਮਜ਼ਬੂਤੀ ਚਾਹੀਦੀ ਮਜ਼ਬੂਤੀ ਦਿੱਤੀ, ਜਿੱਥੇ ਬਰੀਕੀ ਚਾਹੀਦੀ ਬਰੀਕੀ ਦਿੱਤੀ ਆ। ਬਰੀਕੀ ਬਾਰੇ ਗੱਲ ਕਰੀਏ, ਗਰਦਨ ਦੇਖੋ, ਗਰਦਨ ਦਾ ਜੋ ਫਰੇਮ ਆ ਬਹੁਤ ਚੰਗਾ, ਹੇਠੋਂ ਮੋਟੀ ਉੱਪਰੋਂ ਪਤਲੀ, ਮਣੀਆਂ ਬਹੁਤ ਜ਼ਿਆਦਾ ਪਤਲਾ ਹੈ, ਲੰਮੀ ਗਰਦਨ ਆਈ ਆ ਤੇ ਕੰਨ ਕੁੰਨ ਦੀ ਬਹੁਤ ਜ਼ਿਆਦਾ ਬਰੀਕੀ ਹੈ, ਛੋਟਾ ਕੰਨ ਆਇਆ, ਨਾਲ ਜੁੜਵਾਂ ਕੰਨ ਦਿੱਤਾ ਜੀ। ਤੇ ਪ੍ਰਭਾਤ ਵਾਲੇ ਪਾਸੋਂ ਸੁੰਬ ਦੀ ਮਜ਼ਬੂਤੀ ਬਹੁਤ ਆ। ਬੱਚੀ ਹਜੇ ਪੂਰੀ ਚਾਰ ਮਹੀਨਿਆਂ ਦੀ ਹੋਈ ਹੈ ਤੇ ਸੁੰਬ ਦੇਖੋ ਕਿੱਡਾ ਡਬਲ ਹੋਇਆ, ਜਿਵੇਂ ਅੱਠ ਨੌ ਮਹੀਨਿਆਂ ਦੀ ਬੱਚੀ ਦਾ ਹੁੰਦਾ। ਚੌਕੜੀ ਬਛੇਰੀ ਹੈ ਦੋਸਤੋ। ਰੱਸਾ ਇਹਦੇ ਆਪਾਂ ਨਾ ਹੀ ਜਿੱਦਣ ਚੜ੍ਹਾ ਕੇ ਲਿਆਂਦੀ ਉੱਦਣ ਪਾਇਆ ਤੇ ਨਾ ਹਜੇ ਤਾਈਂ ਆਹ ਫਾਰਮ 'ਚ ਬੰਨੀ ਆ। ਅੱਜ ਇਹਦੇ ਰੱਸਾ ਪਹਿਲੀ ਦਿਨ ਵੀਡੀਓ ਬਣਾਉਣ ਲਈ ਪਾਇਆ ਤੇ ਹੁਣ ਵੀਡੀਓ ਤੋਂ ਬਾਅਦ ਇਹਨੂੰ ਬੰਨ੍ਹਣਾ, ਕਿਉਂ ਕਈ ਵਾਰ ਐਂ ਹੁੰਦਾ ਨਵਾਂ ਬੰਦਾ ਆ ਜਾਂਦਾ ਤਾਂ ਉਹਨੂੰ ਥੋੜ੍ਹਾ ਜਿਹਾ ਬੰਨ੍ਹਣ ਕਰਨ ਦਾ ਔਖਾ ਹੋ ਜਾਂਦਾ। ਆਪਣੇ ਫਾਰਮ ਦੇ ਤੁਸੀਂ ਬਲੌਗਾਂ ਵਿੱਚ ਆਮ ਹੀ ਦੇਖੀ ਹੈ, ਖੁੱਲ੍ਹੀ ਫਿਰਦੀ ਰਹਿੰਦੀ। ਤੇ ਇੱਕ ਇਹਦੀ ਗੱਲ ਹੋਰ ਬਹੁਤ ਖਾਸ ਆ, ਇੱਕ ਜਾਨਵਰ ਚਾਰ ਮਹੀਨਿਆਂ ਦਾ ਜਦੋਂ ਬੱਚਾ ਹੁੰਦਾ ਨਾ, ਮਾਲਕ ਤੋਂ ਜਾਂ ਇਨਸਾਨ ਤੋਂ ਡਰਦਾ ਹੁੰਦਾ, ਦੂਰ ਨੂੰ ਭੱਜਦਾ। ਇਹਦੇ ਤੁਸੀਂ ਨੇੜੇ ਜਾ ਕੇ ਬਹਿ ਜਾਓ, ਆ ਆਪ ਤੁਹਾਡੇ ਨੇੜੇ ਆਊ, ਆ ਕੇ ਹੱਥ ਚੱਟੂ, ਸੋਨੂੰ ਚੱਟੂ, ਚੀਜ਼ ਜਿਹੜੀ ਮਰਜ਼ੀ ਖਵਾ ਦਿਓ ਇਹਨੂੰ, ਅੰਨੀ ਤੇ ਉਹ ਖੋਰੀ ਆ। ਸੋ ਇਹ ਦੱਸਣ ਦੀ ਮੇਰਾ ਇਹ ਵਜ੍ਹਾ ਬਈ ਜਿਹੜੇ ਭਰਾਵਾਂ ਨੇ ਆਪਦੇ ਛੋਟੇ ਬੱਚੇ ਨੂੰ ਤਿਉ ਪਾਉਣਾ ਤਾਂ ਤਿਉ ਖੋਰੀ ਬੱਚੀ ਆ।
ਤੇ ਉਹ ਬਹੁਤ ਕਰਦੀ ਆ ਇਨਸਾਨ ਦਾ, ਇਨਸਾਨ ਤੋਂ ਦੂਰ ਨੂੰ ਨਹੀਂ ਭੱਜਦੀ। ਇੱਕ ਤੁਹਾਡੇ ਨਾਲ ਪਿਆਰ ਪਾਉਣ ਵਾਲੀ ਬੱਚੀ ਆ। ਤੇ ਦੂਜੀ ਗੱਲ ਇਹਦਾ ਮਾਰਕਾ ਬਹੁਤ ਜ਼ਬਰਦਸਤ ਆ। ਮਾਰਕਾ ਮੱਥੇ ਪੂਰਾ ਸੋਹਣਾ ਬਲੇਜ, ਆਏਂ ਨਹੀਂ ਤਿਲਕ ਤੋੜਨੀ ਜਾਂ ਫੁੱਲ ਨਹੀਂ ਜਾਂ ਟੁੱਟਵਾਂ ਪਟਾ ਨਹੀਂ ਜਾਂ ਜ਼ਿਆਦਾ ਚੌੜਾ ਨਹੀਂ, ਬਲੇਜ ਬਹੁਤ ਜ਼ਿਆਦਾ ਪਤਲਾ ਤੇ ਸਿੱਧਾ ਬਲੇਜ ਆ। ਕੰਨਾਂ ਤੋਂ ਲੈ ਕੇ ਨੱਕ ਤਾਈਂ ਐਨ ਸਿੱਧੀ ਸੇਧ ਨਾਲ ਆਉਂਦਾ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀਡੀਓ 'ਚ। ਤੇ ਹੋਰ ਇਹਦੀ ਮਾਰਕਿੰਗ ਪਿਛਲੇ ਦੋਨੇ ਮਗਰਲੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ ਦੋਸਤੋ, ਪਰ ਵੀਡੀਓ 'ਚ ਤੁਹਾਨੂੰ ਨਹੀਂ ਦਿਸਣੇ, ਜਿੱਦਣ ਤੁਸੀਂ ਆਏ ਸਾਹਮਣੇ ਤੁਹਾਨੂੰ ਪਤਾ ਚੱਲੂ ਮਗਰਲੇ ਦੋ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ। ਤੇ ਗੱਲ ਕਰੀਏ ਆਪਾਂ ਬਾਲ ਭੌਰੀਆਂ ਦੀ, ਬਾਲ ਭੌਰੀਆਂ ਵੱਲੋਂ ਵੀ ਪੂਰੀ ਤਰ੍ਹਾਂ ਸਾਫ਼ ਆ ਜੀ। ਬਾਲ ਭੌਰੀਆਂ ਦੀ ਓਕੇ ਰਿਪੋਰਟ ਆ। ਬਾਕੀ ਖਾਨਦਾਨ ਬਹੁਤ ਜ਼ਬਰਦਸਤ ਆ। ਦੇਵਲੀ ਲਾਈਨ 'ਚੋਂ ਪ੍ਰਭਾਤ ਦੀ ਪੋਤੀ ਆ ਜਾਂਦੀ, ਜਾਫਰ ਘੋੜੇ ਦੀ ਆ। ਚਾਰ ਮਹੀਨੇ ਇਸ ਦੀ ਉਮਰ ਆ, ਰੰਗ ਤੇਲੀਆ ਕਮੈਤ ਆ। ਇੱਕ ਆਪਾਂ ਰਾਤ ਵੀਡੀਓ ਪਾਈ ਸੀ ਦੋਸਤੋ ਬਈ ਸਾਂਭਣ ਵਾਲੇ ਬੰਦੇ ਨੂੰ ਪੰਜ ਹਜ਼ਾਰ ਸਸਤੀ ਦੇ ਦਾਂਗੇ, ਤੇ ਉਹ ਆਪਣੇ ਭਰਾ ਹੁਣੇ ਸੀ, ਪਹਿਲਾਂ ਵੀ ਮੇਰੇ ਤੋਂ ਦੋ ਚਾਰ ਜਾਨਵਰ ਗਏ ਆ, ਉਹਨਾਂ ਦੀ ਸੇਵਾ ਸੂਵਾ ਨੂੰ ਦੇਖ ਕੇ ਚਲੋ ਆਪਾਂ ਉਹ ਬੱਚੀ ਉਹਨਾਂ ਨੂੰ ਉਦੋਂ ਵੀਡੀਓ ਪਾਉਣ ਸਾਰੀ ਪੰਜ ਦਸ ਮਿੰਟਾਂ 'ਚ ਦੇਤੀ। ਸੇਵਾ ਚੰਗੀ, ਆਪਾਂ ਨੂੰ ਵੀ ਐਂ ਸੀ ਚੱਲ ਬੱਚੀ ਜਾ ਵੜੇ। ਤੇ ਬਹੁਤ ਸਾਰੇ ਵੀਰਾਂ ਦੇ ਲਾਂਭੇ ਆਏ, ਬਾਈ ਅਸੀਂ ਸਾਂਭ ਲੈਣੀ, ਸਾਨੂੰ ਦੇ ਦੇਣੀ ਸੀ। ਤੇ ਦੋਸਤੋ ਆਹ ਵੀਡੀਓ ਮੈਂ ਤਾਂ ਹੀ ਇਹਦੀ ਪਾਈ ਨਹੀਂ, ਹਜੇ ਆਪਣਾ ਕੋਈ ਇਰਾਦਾ ਨਹੀਂ ਸੀ ਇਸ ਦੀ ਵੀਡੀਓ ਛੇਤੀ ਪਾਉਣ ਦਾ। ਫਾਰਮ 'ਚ ਖੁੱਲ੍ਹੀ ਫਿਰਦੀ ਸੀ ਤੇ ਜਾਨਵਰ ਹੋਰ ਬਹੁਤ ਵੈਸੇ ਸੇਲ ਨੂੰ ਖੜ੍ਹੇ ਸੀ, ਤਾਂ ਉਹ ਲਾਂਭਾ ਲਾਉਣ ਦੇ ਮਾਰਿਆ ਨਹੀਂ ਇਹ ਬੱਚੀ ਦੀ ਮੈਂ ਵੀਡੀਓ ਪਾਈ ਵੀ ਕੋਈ ਹੋਵੇ ਚਾਹਵਾਨ ਸਾਂਭਣ ਵਾਲਾ, ਸੇਵਾ ਕਰਨ ਵਾਲਾ, ਕਿਉਂ ਬੱਚੀ ਨਾਲ ਇਹਦੇ ਨਾਲ ਤਿਉ ਆਪਣਾ ਵੀ ਵਧੀਆ ਪਿਆ ਹੋਇਆ, ਪਿਆਰ ਕਰਦੀ ਹੈ ਬੱਚੀ ਤੇ ਪਿਆਰ ਸੋਹਣਾ ਇਹਦੇ ਨਾਲ ਪਿਆ ਹੋਇਆ, ਤਾਂ ਚੰਗੇ ਹੱਥਾਂ 'ਚ ਹੀ ਦੇਵਾਂਗੇ ਆਪਾਂ ਇਹਨੂੰ। ਕੋਈ ਸੇਵਾ ਕਰਨ ਵਾਲਾ ਹੋਵੇ ਯਾਰ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਚਾਰ ਪੰਜ ਹਜ਼ਾਰ ਰਿਆਇਤ ਹੀ ਦੇਵਾਂਗੇ, ਪਰ ਬੰਦਾ ਸੇਵਾ ਵਾਲਾ ਹੋਵੇ। ਐਂ ਨਾ ਹੋਵੇ ਕੱਲ੍ਹ ਨੂੰ ਜਾ ਕੇ ਬੱਚੀ ਦੀ ਹੈ ਨਾ ਉਹਨਾਂ ਘਰੇ ਸੇਵਾ ਨਾ ਹੋਵੇ ਤੇ ਬੱਚੀ ਉਦਾਸ ਹੋਵੇ। ਕਿਉਂ ਜਿਹੜਾ ਵੀ ਇਹਦੇ ਨਾਲ ਪੰਜ ਸੱਤ ਦਿਨ ਇਹਨੂੰ ਆਈ ਨੂੰ ਹੋਈ ਹੈ ਤੇ ਉਹ ਜਿਹੜਾ ਇਹਦੇ ਨਾਲ ਪਿਆ ਹੋਇਆ ਤਾਂ ਆਪਾਂ ਦਿਲ ਨਹੀਂ ਕਰਨਾ ਦੇਣ ਦਾ, ਕਿਉਂ ਦੇਣਾ ਤਾਂ ਪੈਂਦਾ ਜਦੋਂ ਆਪਣਾ ਕੰਮ ਹੀ ਵਪਾਰ ਦਾ, ਤਾਂ ਜਾਨਵਰ ਦੇਣੇ ਵੀ ਪੈਂਦੇ, ਕਿੰਨੇ ਜਾਨਵਰ ਆਪਾਂ ਘਰੇ ਰੱਖ ਲਾਂਗੇ। ਸੋ ਕੋਈ ਸਾਂਭਣ ਵਾਲਾ ਬੰਦਾ ਹੋਵੇ ਯਾਰ, ਉਹਨੂੰ ਪੰਜ ਸੱਤ ਹਜ਼ਾਰ ਸਸਤੀ ਦੇ ਦਾਂਗੇ ਬੱਚੀ। ਤੇ ਨੰਬਰ ਕਰ ਲਿਓ ਦੋਸਤੋ ਨੋਟ, ਡਿਟੇਲ ਮੈਂ ਤਕਰੀਬਨ ਸਾਰੀ ਦੇਤੀ। ਬਾਲ ਭੌਰੀਆਂ ਦੀ ਸਾਫ਼ ਆ, ਲੈਂਥ ਲੁੰਥ ਦੀ, ਪਿੱਠ ਪੁੜੇ ਦੀ, ਬਾਡੀ ਇੰਨੀ ਬੱਚੀ ਮਜ਼ਬੂਤ ਆ। ਬਾਡੀ ਵਾਲਾ ਪੱਖ ਤਾਂ ਇਹਨੂੰ ਆਪ ਸਾਰਾ ਆਪਦੇ ਦਾਦੇ ਤੋਂ ਮਿਲਿਆ ਹੋਇਆ ਪ੍ਰਭਾਤ ਤੋਂ, ਪਿੱਠ ਪੁੱਠ ਬਾਡੀ ਬੂਡੀ ਪੂਰੀ ਮਜ਼ਬੂਤ ਆ। ਸੋ ਨੰਬਰ ਦੋਸਤੋ ਉੱਪਰ ਚੱਲ ਪਏ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਾਨਵੇਂ ਉਨਾਨਵੇਂ ਜ਼ੀਰੋ ਸਤਾਰਾਂ।